ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਆਲੂ ਦੀਆਂ ਕਚੋਰੀਆਂ। ਉਹਦੇ ਲਈ ਆਪਾਂ ਆਲੂ ਲੈ ਲਿਆ ਬੋਇਲ ਕਰਕੇ। ਇਹਦੇ ਵਿੱਚ ਹੁਣ ਆਪਾਂ ਬਰੀਕ ਕੱਟ ਕੇ ਇੱਕ ਪਿਆਜ਼ ਪਾ ਲਿਆ। ਇਹ ਆਪਾਂ ਬਰੀਕ ਕੱਟਿਆ ਹੋਇਆ ਅਦਰਕ ਪਾਵਾਂਗੇ। ਅਦਰਕ ਆ ਜਿਹੜਾ ਬਹੁਤ ਜ਼ਿਆਦਾ ਬਰੀਕ ਕੱਟਣਾ ਹੈ। ਨਾਲ ਆਪਾਂ 4-5 ਹਰੀਆਂ ਮਿਰਚਾਂ ਪਾਈਆਂ ਹੈ। ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰ ਲਾਂਗੇ। ਸੁੱਕੇ ਮਸਾਲੇ ਦੇ ਵਿੱਚ ਆਪਾਂ 1 ਚਮਚ ਚਿੱਟਾ ਨਮਕ ਪਾਇਆ। ਇਹ ਅੱਧਾ ਚਮਚ ਆਪਾਂ ਲਾਲ ਮਿਰਚ ਪਾਈ ਹੈ। ਇਹ ਆਪਾਂ ਭੁੰਨ ਕੇ ਰੱਖਿਆ ਹੋਇਆ ਸਾਬਤ ਜੀਰਾ ਧਨੀਆ, ਉਹ ਆਪਾਂ ਪਾਇਆ ਹੋਇਆ 1 ਚਮਚ ਤੋਂ ਉੱਪਰ। ਇਹਦੇ ਨਾਲ ਜਿਹੜੀਆਂ ਕਚੋਰੀਆਂ ਬਹੁਤ ਟੇਸਟੀ ਬਣਦੀਆਂ। ਹੁਣ ਆਪਾਂ ਅੱਧਾ ਚਮਚ ਕਾਲਾ ਨਮਕ ਪਾਇਆ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਹੱਥ ਨਾਲ ਮਿਕਸ ਕਰ ਲੈਂਦੇ ਆ ਤਾਂ ਕਿ ਜਿਹੜਾ ਆਲੂ ਦੀਆਂ ਡਲੀਆਂ ਨਾ ਰਹਿਣ। ਚੰਗੀ ਤਰ੍ਹਾਂ ਆਪਾਂ ਇਹਨੂੰ ਹੱਥ ਨਾਲ ਮਿਲਾ ਲਾਂਗੇ ਤਾਂ ਕਿ ਜਿਹੜੇ ਆਲੂ ਨੂੰ ਚੰਗੀ ਤਰ੍ਹਾਂ ਫੇਹ ਲਾਂਗੇ। ਇਸ ਤਰੀਕੇ ਨਾਲ ਜਿਹੜੀਆਂ ਕਚੋਰੀਆਂ ਆਪਣੀਆਂ ਫਿਰ ਬਹੁਤ ਵਧੀਆ ਬਣਦੀਆਂ ਵਾ। ਚੰਗੀ ਤਰ੍ਹਾਂ ਆਲੂ ਆ ਜਿਹੜੇ ਆਪਾਂ ਮੈਸ਼ ਕਰਨੇ ਆ। ਜੇ ਆਲੂ ਥੋੜੇ ਜਿਹੇ ਰਹਿ ਗਏ ਮੋਟੇ, ਫਿਰ ਉਹਦੇ ਨਾਲ ਆਪਣੀ ਕਚੋਰੀ ਫਟ ਸਕਦੀ ਹੈ। ਇਹ ਆਪਾਂ ਇੱਥੇ ਹਰਾ ਧਨੀਆ ਪਾਇਆ ਸੀਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਤੇ ਆਪਾਂ ਇੱਕ ਪੇੜਾ ਕਰ ਲੈਂਦੇ ਆ। ਪੇੜਾ ਆਪਾਂ ਜਿਵੇਂ ਰੋਟੀ ਦਾ ਪੇੜਾ ਕਰਦੇ ਹਾਂ, ਉਸ ਤਰੀਕੇ ਨਾਲ ਆਪਾਂ ਇੱਕ ਪੇੜਾ ਕਰਨਾ ਹੈ। ਹੁਣ ਇਹਨੂੰ ਆਪਾਂ ਆਟਾ ਲਾ ਕੇ ਚੁੰਡ ਲਾਂਗੇ। ਤੁਸੀਂ ਚਾਹੋ ਤਾਂ ਇਸ ਤਰੀਕੇ ਨਾਲ ਵੀ ਭਰ ਸਕਦੇ ਆ ਆਲੂ, ਪਰ ਆਪਾਂ ਰੋਟੀ ਵੇਲ ਕੇ ਆਲੂ ਦੀ ਸਟਫਿੰਗ ਭਰਾਂਗੇ। ਇਸ ਤਰੀਕੇ ਨਾਲ ਜਿਹੜੀਆਂ ਕਚੋਰੀਆਂ ਬਹੁਤ ਵਧੀਆ ਬਣਦੀਆਂ। ਹੁਣ ਆਪਾਂ ਆਲੂ ਲੈ ਲਏ, ਇਹਦੀ ਆਪਾਂ ਸਟਫਿੰਗ ਕਰਾਂਗੇ। ਇਸ ਤਰੀਕੇ ਨਾਲ ਆਪਾਂ ਸਾਰੇ ਪਾਸੇ ਤੋਂ ਆਟਾ ਲੈ ਕੇ ਉਹਨੂੰ ਮਿਲਾ ਲਾਂਗੇ ਵਿਚਕਾਰ ਤੋਂ। ਇਸ ਤਰੀਕੇ ਨਾਲ ਆਪਾਂ ਕਰ ਲੈਣਾ। ਆਲੂ ਹੈ ਜਿਹੜੇ ਜਮਾਂ ਬਾਹਰ ਨਹੀਂ ਨਿਕਲਦੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਰੋਟੀ ਨੂੰ ਰੋਟੀ ਬਣਾ ਕੇ ਹੱਥ ਨਾਲ ਹੀ ਕਚੋਰੀ ਬਣਾ ਲਾਂਗੇ ਜੀ। ਇਹਨੂੰ ਆਪਾਂ ਵੇਲਣੇ ਨਾਲ ਵੇਲਣ ਦੀ ਲੋੜ ਨਹੀਂ ਹੈਗੀ। ਇਸ ਤਰੀਕੇ ਨਾਲ ਜਿਹੜੀ ਕਚੋਰੀ ਆਪਣੀ ਬਹੁਤ ਵਧੀਆ ਬਣ ਜਾਂਦੀ ਹੈ। ਹੁਣ ਆਪਣਾ ਤੇਲ ਆ ਜਿਹੜਾ ਗਰਮ ਹੋ ਚੁੱਕਾ ਹੈ, ਇਹਦੇ ਵਿੱਚ ਆਪਾਂ ਕਚੋਰੀ ਪਾ ਦਾਂਗੇ।
ਇਸ ਤਰੀਕੇ ਨਾਲ ਜਿਹੜੀਆਂ ਕਚੋਰੀਆਂ ਆਪਣੀਆਂ ਮਿੰਟੋ ਮਿੰਟ ਬਣ ਕੇ ਤਿਆਰ ਹੋ ਜਾਂਦੀਆਂ, ਕੁਝ ਵੀ ਟਾਈਮ ਨਹੀਂ ਲੱਗਦਾ ਹੈਗਾ। ਅਜੇ ਰੋਟੀ ਬਣਾਉਣ ਨੂੰ ਤਾਂ ਆਪਣਾ ਟਾਈਮ ਲੱਗਦਾ ਹੈਗਾ, ਇਹ ਆਪਣੀ ਪੂਰੀ ਦੀ ਤਰ੍ਹਾਂ ਹੀ ਇਹਨੂੰ ਬਸ ਤਲੋ ਤੇ ਬਣਾ ਲਓ, ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਜੀ ਕਚੋਰੀਆਂ ਦੀ ਰੈਸਪੀ। ਜੇ ਤੁਹਾਨੂੰ ਜਿਹੜੇ ਵੀ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਪਰਮਾਤਮਾ ਸਾਰਿਆਂ ਨੂੰ ਤਰੱਕੀਆਂ ਦੇਵੇ, ਖੁਸ਼ ਰੱਖੇ। ਹੋਰ ਦੱਸੋ ਜੀ, ਮੇਰੀ ਇਹ ਕਚੋਰੀਆਂ ਦੀ ਰੈਸਪੀ ਕਿਹਨੂੰ ਕਿਹਨੂੰ ਪਸੰਦ ਆਈ? ਜੇ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਜੇ ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਕਿਹਨੂੰ ਕਿਹਨੂੰ ਕਚੋਰੀਆਂ ਪਸੰਦ ਆ, ਉਹ ਵੀ ਜ਼ਰੂਰ ਦੱਸਿਓ ਜੀ। ਵੈਸੇ ਵੀ ਹੁਣ ਸਰਦੀਆਂ ਦੇ ਮੌਸਮ ਦੇ ਵਿੱਚ ਤਾਂ ਕਚੋਰੀਆਂ ਬਹੁਤ ਵਧੀਆ ਲੱਗਦੀਆਂ। ਪਰੌਂਠੇ ਬਣਾਓ, ਮੂਲੀਆਂ ਵਾਲੇ ਬਣਾਓ, ਆਲੂ ਦੇ ਬਣਾਓ, ਗੋਭੀ ਦੇ ਬਣਾਓ, ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਤੁਸੀਂ ਚਾਹੋ ਤਾਂ ਇਹਨੂੰ ਚਾਹ ਨਾਲ ਵੀ ਖਾ ਸਕਦੇ ਆ, ਮੱਖਣ ਨਾਲ ਖਾਓ, ਚਾਹੇ ਇਹਨੂੰ ਅਚਾਰ ਨਾਲ ਖਾਓ, ਦਹੀਂ ਨਾਲ ਖਾਓ, ਬਹੁਤ ਵਧੀਆ ਲੱਗਦੀਆਂ। ਇਸ ਤਰੀਕੇ ਨਾਲ ਆਪਣੀ ਉਹ ਜਿਹੜੀ ਬਣ ਰਹੀ ਹੈ ਕਚੋਰੀ, ਆਪਣਾ ਦੂਸਰਾ ਪੇੜਾ ਵੀ ਚੁੰਡ ਲੈਂਦੇ ਆ। ਉਦ ਤੱਕ ਆਪਾਂ ਦੂਸਰੀ ਕਚੋਰੀ ਵੀ ਤਿਆਰ ਕਰ ਲੈਂਦੇ ਆ। ਇਸ ਤਰੀਕੇ ਨਾਲ ਜਿਹੜੀਆਂ ਸਾਰੀਆਂ ਆਪਾਂ ਕਚੋਰੀਆਂ ਤਿਆਰ ਕਰ ਲਾਂਗੇ। ਇਹਨੂੰ ਵੀ ਆਪਾਂ ਰੋਟੀ ਦੀ ਤਰ੍ਹਾਂ ਵੇਲ ਲੈਣਾ। ਵੈਸੇ ਤਾਂ ਬੱਚਿਆਂ ਨੂੰ ਵੀ ਬਹੁਤ ਪਸੰਦ, ਵੱਡਿਆਂ ਨੂੰ, ਸਾਰਿਆਂ ਦੀ ਬਹੁਤ ਜ਼ਿਆਦਾ ਫੇਵਰੇਟ ਡਿਸ਼ ਹੈ ਕਚੋਰੀਆਂ। ਦੇਖੋ ਜੀ, ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆਪਣੀ ਕਚੋਰੀ। ਹੋਰ ਜਿਹੜੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਆ, ਉਹਨਾਂ ਦੇ ਲਾਈਵ ਦੇ ਵਿੱਚ ਵੀ ਮੈਂ ਆਉਣ ਦੀ ਕੋਸ਼ਿਸ਼ ਕਰੂੰਗੀ ਗਾਂਹ। ਅਜੇ ਮੇਰੇ ਕੋਲੇ ਟਾਈਮ ਨਹੀਂ ਹੈਗਾ, ਅਕਤੂਬਰ ਤੋਂ ਬਾਅਦ ਸ਼ਾਇਦ ਮੈਂ ਫ੍ਰੀ ਹੋਊਂਗੀ, ਫਿਰ ਮੈਂ ਕੋਸ਼ਿਸ਼ ਕਰੂੰਗੀ ਉਹਨਾਂ ਦੇ ਲਾਈਵ ਵਿੱਚ ਜਾਣ ਦੇ ਲਈ। ਤਾਂ ਇਸ ਤਰੀਕੇ ਨਾਲ ਵੀ ਆਪਾਂ ਬਣਾ ਸਕਦੇ ਹਾਂ। ਚਲੋ ਜੀ, ਇਸ ਤਰੀਕੇ ਨਾਲ ਬਹੁਤ ਜ਼ਿਆਦਾ ਵਧੀਆ ਬਣਦੀਆਂ ਕਚੋਰੀਆਂ। ਜੇ ਤੁਸੀਂ ਕਦੀ ਨਹੀਂ ਇਸ ਤਰੀਕੇ ਨਾਲ ਬਣਾਈ ਤਾਂ ਜ਼ਰੂਰ ਇਸ ਤਰੀਕੇ ਨਾਲ ਟਰਾਈ ਕਰਕੇ ਦੇਖਿਓ। ਬਹੁਤ ਵਧੀਆ ਕਚੋਰੀਆਂ ਬਣਦੀਆਂ, ਬਹੁਤ ਟੇਸਟੀ ਬਣੀਆਂ ਸੀਗੀਆਂ।
ਹੋਰ ਸੁਣਾਓ ਜੀ, ਕਿਹੜਾ ਭੈਣ ਭਰਾ ਕਿੱਥੋਂ ਕਿੱਥੋਂ ਵੀਡੀਓ ਦੇਖ ਰਿਹਾ ਹੈ, ਉਹ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਦ ਤੁਸੀਂ ਕਮੈਂਟ ਕਰਦੇ ਆ ਤਾਂ ਹੌਸਲਾ ਵੱਧਦਾ ਹੈ ਜੀ, ਫਿਰ ਹੋਰ ਅੱਗੇ ਤੋਂ ਅੱਗੇ ਵੀਡੀਓ ਪਾਉਣ ਨੂੰ ਦਿਲ ਕਰਦਾ, ਮੋਟੀਵੇਸ਼ਨ ਮਿਲਦੀ ਹੈ। ਇਸ ਤਰੀਕੇ ਨਾਲ ਵੀ ਤੁਸੀਂ ਇਹਨੂੰ ਆਟੇ ਵਿੱਚ, ਪੇੜੇ ਵਿੱਚ ਭਰ ਕੇ ਆਲੂਆਂ ਨੂੰ ਤਾਂ ਸੈਲਫ 'ਤੇ ਰੱਖ ਕੇ ਇਸ ਤਰੀਕੇ ਨਾਲ ਹੱਥ ਨਾਲ ਥੱਪ ਥੱਪੀ ਕਰਕੇ ਵੀ ਤੁਸੀਂ ਕਚੋਰੀ ਬਣਾ ਸਕਦੇ ਹੋ। ਇਸ ਤਰੀਕੇ ਨਾਲ ਵੀ ਕਚੋਰੀਆਂ ਬਹੁਤ ਵਧੀਆ ਬਣਦੀਆਂ। ਇਸ ਤਰੀਕੇ ਨਾਲ ਆਪਾਂ ਜਿਹੜੀ ਕਚੋਰੀਆਂ ਸਾਰੀਆਂ ਬਣਾ ਲਈਆਂ ਸੀ। ਦੇਖੋ ਜੀ, ਕਚੋਰੀਆਂ ਆਪਣੀਆਂ ਕਿੰਨੀਆਂ ਸੋਹਣੀਆਂ ਬਣੀਆਂ। ਚਲੋ ਜੀ, ਫਿਰ ਦੱਸਿਓ ਜੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਮਿਲਾਂਗੇ ਫਿਰ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਦੇਖੋ ਜੀ, ਕਿੰਨੀਆਂ ਵਧੀਆ ਬਣੀਆਂ ਆਪਣੀਆਂ ਕਚੋਰੀਆਂ। ਨਾਲ ਆਪਾਂ ਦਹੀਂ ਲੈ ਲਿਆ, ਨਾਲ ਆਪਾਂ ਲੈ ਲਈਆਂ ਮਿੱਠੀਆਂ ਸੇਵੀਆਂ।